ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੋਂ ਮਹੀਨਾ ਇੱਕ ਪਹਿਲਾਂ ਵੀਡੀਓ ਪਾਈ ਸੀ ਕਿ ਆਪਾਂ ਚਾਰ ਰਿਪੀਟਰਾਂ ਹੀ ਫਾਰਮਰ ਵੀਰ ਦੀਆਂ, ਪਿੰਡ ਤੇਜਾ ਵੀਲਾ। ਚਾਰ ਰਿਪੀਟਰਾਂ ਹੀ ਵਿੱਚੋਂ ਜਿਹੜੀਆਂ 4 ਸਾਲਾਂ ਤੋਂ ਚੱਲਣ ਡੀਆਂ ਸੀ। ਆਹ ਹੀ ਨਾ ਗੰਢ ਵਾਲੀ?
ਹਾਂਜੀ, ਹਾਂਜੀ।
ਇਹਦੇ ਗੰਢ ਹੀ ਜਿੱਥੇ ਡਾਕਟਰਾਂ ਜਵਾਬ ਦੇ ਦਿੱਤਾ ਸੀ ਕਿ ਇਹ ਮਤਲਬ ਇਹ ਨਹੀਂ ਬਣਨੀ ਬੁਣਨੀ ਹੈਗੀ, ਇਹਦਾ ਨਹੀਂ ਜੇ ਕੁਝ ਵੀ ਹੋਣਾ। ਹੁਣ ਚੈੱਕ ਕੀਤੀ ਜੇ, ਪਹਿਲਾਂ ਆਪਾਂ ਦੋ ਚੈੱਕ ਪਾਸ ਕੀਤੀਆਂ ਸੀ ਅੱਜ ਤੋਂ ਇੱਕ ਮਹੀਨਾ ਪਹਿਲਾਂ, ਉਹ ਤੇ ਆਪਾਂ ਪਾਸ ਕਰਤੀਆਂ ਸੀ। ਤੇ ਅੱਜ ਤੀਜੀ ਦਾ ਵੀ ਨੰਬਰ ਆ ਚੁੱਕਾ ਜੇ, ਇਹ ਵੀ ਚੈੱਕ ਕਰਤੀ 2 ਮਹੀਨੇ ਦੇ ਪਲੱਸ। ਤੇ ਜਿਹੜੀ ਸਭ ਤੋਂ ਵੱਡੀ ਸੀ, ਜਿਹੜੀ 4 ਸਾਲ ਤੋਂ ਚੱਲਦੀ ਆਉਣ ਡਈ ਸੀ, ਤੇ ਇਹ ਸਭ ਤੋਂ ਵੱਡੀ ਰਿਪੀਟਰ ਸੀ, ਵਿੱਚ ਗੰਢ ਸੀ ਇਹਦੇ, ਤੇ ਗੰਨ ਗੁੰਨ ਨਹੀਂ ਪਾਸ ਹੁੰਦੀ ਕਿ ਅੱਖੋਂ ਵੀ, ਤੇ ਜਿਹੜਾ ਵੀ ਆਉਂਦਾ ਸੀ, ਸੱਤ ਅੱਠ ਜਣੇ ਆਂਦੇ ਕਿ ਨਹੀਂ, ਇਹ ਨਹੀਂ ਬਣਨੀ। ਤੇ ਆਪਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਲਓ, ਆਪਾਂ ਅੱਜ ਗੱਭਣ ਕਰਤੀ ਜੇ, ਕੁਝ ਨਹੀਂ ਇਹਨੂੰ ਕੀਤਾ, ਕੋਈ ਪਾਊਡਰ ਨਹੀਂ, ਕੁਝ ਨਹੀਂ। ਤੇ ਦੋ ਦਾ ਅੱਗੇ ਨੰਬਰ ਲਾਇਆ ਸੀ, ਤੀਜੀ ਆਪਾਂ ਚੈੱਕ ਕਰਤੀ ਆ, ਤੇ ਜਿਹੜੀ ਚੌਥੀ ਆ ਉਹ ਵੀ ਹੁਣ ਜਲਦੀ ਰੈਡੀ ਕਰਾਂਗੇ, ਕਿਉਂਕਿ ਉਹਦਾ ਹੁਕਮ ਹੁੰਦਾ ਵਾ ਕਿ ਉਹਨੇ ਚੌਵੇਂ ਨਹੀਂ ਨਾ ਸਾਨੂੰ ਦੇ ਦੇਣੀਆਂ। ਮੈਂ ਅੱਗੇ ਵੀ ਵੀਡੀਓ 'ਚ ਗੱਲ ਕਰਦਾ ਹੁੰਦਾ ਕਿ 100 'ਚ 80 ਦਿੱਤੀਆਂ ਨੇ, ਤੇ ਤੁਸੀਂ ਆਪ ਹਿਸਾਬ ਲਾ ਲਓ, 80ਆਂ 'ਚ ਤਿੰਨਾਂ ਦੀ ਗਿਣਤੀ ਆ ਗਈ ਹੈ ਨਾ। ਇੱਕ ਆ, ਚਲੋ ਕੋਈ ਨਹੀਂ, ਉਹਦਾ ਵੀ ਨੰਬਰ ਆ ਜਾਣਾ ਜਲਦੀ, ਉਹਦੀ ਵੀ 80ਆਂ 'ਚ ਹੀ ਗਿਣਤੀ ਲਿਆਵਾਂਗੇ। ਤੇ ਇਹ ਆਪਾਂ ਗੱਭਣ ਕਰਤੀਆਂ ਤਿੰਨੇ ਹੀ ਰਿਪੀਟਰਾਂ, ਪਿੰਡ ਤੇਜਾ ਵੀਲਾ। ਇੱਥੇ ਕੁ ਜਾਇਓ ਮਾੜਾ ਜਿਹਾ ਲਾਗੇ, ਗੱਲਬਾਤ ਕਰੀਏ ਮਾੜੀ ਜਿਹੀ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਣੀ ਫਿਰ ਗੰਢ ਵਾਲੀ ਗਾਂ ਵੀ ਗੱਭਣ ਹੋ ਗਈ ਹੈ।
ਹਾਂਜੀ, ਸਭ ਤੋਂ ਵੱਡੀ ਜਿਹੜੀ, ਸਭ ਤੋਂ 4 ਸਾਲ ਤੋਂ ਸਾਡੇ ਕੋਲ ਵਿਹਲੀ ਨੂੰ ਪੱਠੇ ਪਾਉਣ ਡਏ ਆਂ ਅਸੀਂ।
ਸਭ ਤੋਂ ਵੱਡੀ ਸੀ ਇਹ ਜਿਹੜੀ ਗੰਢ ਵਾਲੀ।
ਸਭ ਤੋਂ ਪੁਰਾਣੀ ਜਿਹੜੀ ਸੀ ਨਾ, ਇਹੋ ਗਾਂ ਸੀ ਸਾਡੇ ਕੋਲ।
ਪਹਿਲਾਂ ਆਪਾਂ ਦੋ ਚੈੱਕ ਪਾਸ ਕੀਤੀਆਂ ਰਿਪੀਟਰਾਂ।
ਹਾਂਜੀ, ਹਾਂਜੀ।
ਆਪਣੇ ਕੋਲ ਚਾਰ ਗਾਵਾਂ ਸੀ ਇਹ ਵਕਤ, ਹਨਾ? ਤੇ ਚੌਵਾਂ ਚੋਂ ਤਿੰਨ ਆਪਾਂ ਪਾਸੇ ਕਰਤੀਆਂ ਨੇ। ਹਾਂਜੀ, ਹੋ ਗਈਆਂ ਜੀ?
ਬਸ।
ਤੇ ਉਹ ਵੀ ਬਸ ਜਲਦੀ ਨੰਬਰ ਲਿਆਵਾਂਗੇ ਆਪਾਂ।
ਨੰਬਰ ਨਾਲ ਆ ਜਾਣੀ।
ਸਬਰ ਸੰਤੋਖ, ਕਿਉਂਕਿ ਰੱਬ ਨੇ ਸਾਨੂੰ ਸਾਰੀਆਂ ਇਕੱਠੀਆਂ ਨਹੀਂ ਕਰਨੀਆਂ।
ਹਾਂਜੀ, ਹਾਂਜੀ।
ਉਹਨੇ ਵੀ ਜਗ੍ਹਾ, ਉਹਦੀ ਵੀ, ਰੱਬ ਦੀ ਵੀ ਜਗ੍ਹਾ ਵਾ ਇਹ ਚੀਜ਼ ਦੇ ਵਿੱਚ। ਤੇ ਬਣਾਉਣ ਨੂੰ ਤੇ ਉਹਨੇ ਉਹਦਾ ਵੀ ਸਿਗਨਲ ਸਾਨੂੰ ਦੇ ਦਿੱਤਾ ਸੀ ਗੱਭਣ ਦਾ। ਬਾਕੀ ਆ ਜਾਣਾ ਟਾਈਮ ਉਹਦਾ ਵੀ, ਜਲਦੀ ਕਰਾਂਗੇ ਰੈਡੀ। ਜਿੱਥੇ ਇਹ ਤਿੰਨ ਗੱਭਣ ਹੋ ਗਈਆਂ ਨੇ ਤੇ ਉਹ ਚੌਥੀ ਹੁਣ ਕੋਈ ਵੱਡੀ ਗੱਲ ਨਹੀਂ ਹੈਗੀ। ਸਹੀ ਹੈ ਜੀ?
ਹਾਂਜੀ।
ਨਹੀਂ ਤੇ ਕਿੰਨੇ ਚਿਰ ਤੋਂ ਚੱਲਦਾ ਆਉਣ ਡਿਆ ਕੰਮ? ਮਾੜਾ ਜਿਹਾ ਇੱਕ ਵਾਰੀ ਫੇਰ ਦੁਬਾਰਾ ਦੱਸ ਦਿਓ ਕਿ ਕਿੰਨੇ ਕਿੰਨੇ ਸਮੇਂ ਤੋਂ ਚੱਲਣ ਡਈ ਗੱਲ ਇਹਨਾਂ ਦੀ।
4 ਸਾਲ ਤੋਂ ਲੈ ਕੇ ਤੇ 8 ਮਹੀਨੇ ਤੱਕ ਹੈਗੀਆਂ, ਸਾਲ ਤੱਕ, ਕੋਈ 2.5 ਸਾਲ ਦੀ, ਕੋਈ 3 ਸਾਲ ਦੀ, ਕੋਈ ਉਹ 'ਚ ਵੱਡੀ ਜਿਹੜੀ ਹੁਣ ਅੱਜ ਚੈੱਕ ਪਾਸ ਹੋਈ, ਉਹ 4 ਸਾਲ ਦੀ ਸੀਗੀ।
4 ਸਾਲ ਦੀ।
ਹਾਂਜੀ, 4 ਸਾਲ।
ਤੇ ਟੀਕੇ ਅਣਗਿਣਤ ਦਵਾਈਆਂ ਲੱਗੀਆਂ ਇਹਨਾਂ ਨੂੰ।
ਇਹ ਲੇਖਾ ਹੀ ਕੋਈ ਨਹੀਂ, ਇਲਾਜ ਦਾ ਵੀ ਕੋਈ ਲੇਖਾ ਨਹੀਂ ਕਿ ਸਾਰਾ ਜਿਹੜਾ ਜਿਹੜਾ ਡਾਕਟਰ ਆਇਆ, ਪੰਜ ਛੇ ਡਾਕਟਰ।
ਮਤਲਬ ਸੱਤ ਅੱਠ, ਛੇ ਸੱਤ, ਸੱਤ ਅੱਠ ਡਾਕਟਰ ਹੋਏ ਨੇ।
ਹਰ ਇੱਕ ਨੇ ਆਪੋ ਆਪਣਾ ਇਲਾਜ ਕਰ ਲਿਆ, ਲਿਆ ਲਿਆ ਦਵਾਈਆਂ, ਕੋਈ 20-25 ਹਜ਼ਾਰ ਰੁਪਈਆ ਇਹ ਤੋਂ ਵੱਧ ਹੀ ਲਾ ਲਿਆ ਹੋਣਾ ਹੈ।
ਤੇ ਅੱਜ ਫਿਰ
ਕੋਈ ਫਰਕ ਨਹੀਂ। 15 ਵਾਰੀ ਉਹ ਟੀਕੇ ਲੱਗ ਗਏ ਹੋਣੇ, 15 ਵਾਰੀ। ਫਿਰ ਹਾਰ ਕੇ ਅਸੀਂ ਤੇ ਟੀਕੇ ਲਾਉਣੇ ਬੰਦ ਕਰਤੇ, ਬੋਲਦੀਆਂ ਸੀ, ਟੀਕੇ ਨਹੀਂ ਲਵਾਏ।
ਤੇ ਤੁਸੀਂ ਇਹ ਵੀ ਸਲਾਹ ਬਣਾਈ ਕਿ ਆਪਾਂ ਛੱਡ ਆਉਣੀਆਂ ਹੁਣ?
ਛੱਡ ਆਉਣੀਆਂ, ਛੱਡ ਆਉਣੀਆਂ। ਆਹ ਢਿੱਲੋਂ ਸਾਹਿਬ ਦੇ ਔਰ ਮਹਾਰਾਜ ਨੇ ਮੇਲ ਕਰਾਤਾ ਹੈ ਤੇ ਉਹ ਬਣ ਗਈਆਂ ਨੇ, ਚਲੋ।
20 ਦਿਨੀਆਂ ਬੋਲੀ ਜਾਂਦੀਆਂ, 20-20 ਦਿਨ।
ਬੋਲੀ ਜਾਂਦੇ ਵਾਰੋ ਵਾਰੀ, 25-7 ਦਿਨੀ ਕੋਈ ਨਾ ਕੋਈ ਬੋਲ ਪੈਂਦੀ, ਚਾਰ ਗਾਈਆਂ ਹੈਗੀਆਂ।
ਉਹ ਗੰਢ ਵਾਲੀ ਦਾ ਸਭ ਤੋਂ ਵੱਡਾ ਮਸਲਾ ਸੀ, ਉੱਤੇ ਤੇ ਜਵਾਬ ਬਿਲਕੁਲ ਜਵਾਬ ਹੀ।
ਹਾਂਜੀ, ਉਹਦੇ ਡਾਕਟਰ ਨੇ ਜਵਾਬ ਦਿੱਤਾ ਸੀਗਾ ਜੀ।
ਕਿ ਨਹੀਂ ਬਣਨੀ।
ਨਹੀਂ ਬਣਨੀ।
ਤਾਂ ਅੱਜ ਕਿੱਦਾਂ ਬਣਾਤੀ ਫਿਰ?
ਹਾਂ, ਬਣ ਗਈ, ਮਹਾਰਾਜ ਨੇ, ਢਿੱਲੋਂ ਸਾਹਿਬ ਨੇ।
ਜਵਾਬ ਦੇਣ ਲਈ ਉਹਨੇ ਬੰਦੇ ਰੱਖੇ ਆ ਦੁਨੀਆ ਤੇ, ਹਨਾ? ਤੇ ਬਾਕੀ ਖੁਸ਼ ਜੇ ਕੰਮ ਕਾਰ ਤੋਂ?
ਹਰ ਇੱਕ ਦਾ ਤੋੜ ਹੁੰਦਾ ਜੀ। ਹਾਂਜੀ, ਬਹੁਤ।
ਕਿਉਂਕਿ ਮਸਲਾ ਸੈੱਟ ਕੀਤਾ, ਇੱਕ ਅੜੇ ਕੰਮ ਹੀ, ਅੜਿਆ ਕੰਮ ਹੀ ਜੇ।
ਸਾਰੇ ਅੜੇ ਸੀਗੇ, ਚਾਰ ਦੀਆਂ ਚਾਰ ਹੀ ਅੜੀਆਂ ਸੀ।
ਚੌਵੇਂ ਅੜੀਆਂ ਸੀ।
ਹਾਂਜੀ।
ਤਿੰਨ ਆਪਾਂ ਸੈੱਟ ਕਰਤੀਆਂ, ਚੌਥੀ ਦਾ ਵੀ ਨੰਬਰ ਜਲਦੀ ਲਿਆਵਾਂਗੇ ਆਪਾਂ।
ਚਲੋ।
ਤੇ ਬਾਕੀ ਖੁਸ਼ ਕੰਮ ਕਾਰ ਤੋਂ?
ਬਹੁਤ ਖੁਸ਼ ਜੀ, ਪਿੰਡ ਵੀਲਾ ਤੇਜਾ ਜੀ।
ਮਾੜਾ ਜਿਹਾ ਪਿੰਡ ਦੱਸ ਦਿਓ ਮਾੜਾ ਜਿਹਾ। ਤੇ ਵੀਲਾ ਤੇਜਾ, ਹਨਾ? ਤੇ ਨਾਮ ਕੀ ਹੈ?
ਮੋਬਾਈਲ ਨੰਬਰ 98786 99811।
ਆਹੋ, ਚਲੋ ਜਿਹਨੇ ਪੁੱਛਣਾ ਹੋਵੇ ਇੱਕ ਵਾਰੀ ਫੇਰ ਆਪਣਾ ਸ਼ੱਕ ਵਹਿਮ ਕੱਢ ਸਕਦਾ। ਤੇ ਮਾੜੀ ਮੋਟੀ ਆਪਾਂ ਗੱਲਬਾਤ ਰਿਕਾਰਡ ਕੀਤੀ ਹੈ ਤੇ ਆਹ ਇੱਥੇ ਜਵਾਬ ਹੋਏ ਭਰਾਵੋ। ਇਹ ਤੇ ਕਹਿੰਦੇ ਕਿ ਬਾਨੀ ਨਹੀਂ ਹੈਗੀ। ਤੇ ਇਦਾਂ ਨਾ ਕਿਸੇ ਨੂੰ ਕਿਹਾ ਕਰੋ ਕਿ ਬਾਨੀ ਬੂਨੀ ਨਹੀਂ ਹੈ, ਕਿਉਂ ਨਹੀਂ ਬਾਨੀ। ਤੇ ਆਹ ਤੁਹਾਡੇ ਸਾਹਮਣੇ ਬਣਾਤੀ ਜੇ ਫਿਰ ਢਿੱਲੋਂ ਸਾਹਿਬ ਨੇ। ਇਦਾਂ ਨਾ ਕਿਹਾ ਕਰੋ ਕਿਸੇ ਨੂੰ ਕਿ ਡੰਗਰ ਬਾਨਾ ਨਹੀਂ ਆ। ਤੇ ਉਹਨਾਂ 80ਆਂ ਦੇ ਵਿੱਚ ਇਹਨਾਂ ਦੀ ਗਿਣਤੀ ਆ ਚੁੱਕੀ ਆ। ਤੇ ਜਲਦੀ ਜਿਹੜੀ ਚੌਥੀ ਰਹਿ ਗਈ ਆ, ਉਹ ਵੀ ਆਪਾਂ ਗੱਭਣ ਕਰਾਂਗੇ। ਪਿੰਡ ਆ ਤੇਜਾ ਵੀਲਾ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਵੀਡੀਓ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਆਪਾਂ ਛੋਟੀ ਜਿਹੀ ਗੱਲਬਾਤ ਰਿਕਾਰਡ ਕੀਤੀ ਆ। ਹਾਂ, ਚਲੋ ਬਾਬਾ ਮਿਹਰ ਕਰੂਗਾ, ਚੌਥੀ ਦਾ ਵੀ ਟਾਈਮ ਆਊਗਾ ਜਲਦੀ। ਜਿੱਥੇ ਤਿੰਨ ਹੋ ਗਈਆਂ ਤੇ ਚੌਥੀ ਵੀ ਜਲਦੀ ਗੱਭਣ ਹੋਊਗੀ। ਚਲੋ ਠੀਕ ਆ, ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ। ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੰਗਾ ਜੀ, ਸਤਿ ਸ੍ਰੀ ਅਕਾਲ।